ਕਾਂਗਰਸ ਦੇ ਰਾਜ ਦੇ ਵਿੱਚ ਜਦੋਂ ਦੋ ਹਜ਼ਾਰ ਇੱਕੀ ਦੇ ਵਿੱਚ ਸਰਹੰਦ ਸ਼ਹਿਰ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਹੋਈਆਂ, ਉਸ ਸਮੇਂ ਬੜੇ ਵੱਡੇ ਪੱਧਰ ਦੇ ਵਿੱਚ ਵੋਟਰ ਲਿਸਟਾਂ ਦੇ ਵਿੱਚ ਜਿਹੜੀ ਹੇਰਾਫੇਰੀ ਕੀਤੀ ਗਈ, ਕਿਉਂਕਿ ਇੱਥੇ ਫਤਿਹਗੜ੍ਹ ਸਾਹਿਬ ਦੇ ਵਿੱਚ ਜਿੰਨੇ ਵੀ ਜਿਹੜੇ ਵਿਰੋਧੀ ਉਮੀਦਵਾਰ ਖੜ੍ਹੇ ਔਰ ਜਿਹੜੇ ਇਹਨਾਂ ਨੂੰ ਲੱਗਿਆ ਉਸ ਸਮੇਂ ਕਾਂਗਰਸ ਦੇ ਆਗੂਆਂ ਨੂੰ ਵੀ ਜਿਹੜੇ ਵਿਰੋਧੀ ਸਾਨੂੰ ਵੋਟਾਂ ਨਹੀਂ ਪਾਉਣਗੇ, ਉਹਨਾਂ ਸਾਰੇ ਲੋਕਾਂ ਦੀਆਂ ਇੱਥੋਂ ਵੋਟਾਂ ਕੱਟ ਕੇ ਲਿਸਟਾਂ ਦੇ ਵਿੱਚ ਗਾਇਬ ਕੀਤੀਆਂ ਗਈਆਂ ਜਾਂ ਉਹਨਾਂ ਦੀਆਂ ਵੋਟਾਂ ਇਹ ਦੂਜੇ ਵਾਰਡਾਂ ਚੋਂ ਕੱਟ ਕੇ ਦੂਜੇ ਵਾਰਡਾਂ ਦੇ ਵਿੱਚ ਕੀਤੀਆਂ ਗਈਆਂ, ਜਿਨ੍ਹਾਂ ਦੀਆਂ ਪਟੀਸ਼ਨਾਂ ਅੱਜ ਵੀ ਐਸਡੀਐਮ ਸਾਹਿਬ ਫਤਿਹਗੜ੍ਹ ਸਾਹਿਬ ਕੋਲ ਚੱਲ ਰਹੀਆਂ ਨੇ। ਸੋ ਮੈਂ ਸਮਝਦਾ ਐਡਾ ਵੱਡਾ ਜਿਹੜਾ ਉਸ ਸਮੇਂ ਦੋ ਹਜ਼ਾਰ ਇੱਕੀ ਦੇ ਵਿੱਚ ਕਾਂਗਰਸ ਦੇ ਰਾਜ ਦੇ ਵਿੱਚ ਉਸ ਸਮੇਂ ਦੇ ਹੁਕਮਰਾਨਾਂ ਨੇ ਧੱਕਾ ਕੀਤਾ, ਔਰ ਅੱਜ ਅਸੀਂ ਜਦੋਂ ਸਾਨੂੰ ਪਤਾ ਲੱਗਿਆ ਵੀ ਇੱਥੇ ਕਾਂਗਰਸ ਦੇ ਕੁਝ ਆਗੂ ਜਿਹੜੇ ਕੈਂਡਲ ਮਾਰਚ ਵੋਟਾਂ ਦੇ ਅਧਿਕਾਰ ਲਈ ਕੱਢਣ ਲੱਗੇ ਹੋਏ ਨੇ, ਤਾਂ ਮੈਂ ਸਮਝਦਾ ਇਹ ਇਹ ਜਿਹੜੇ ਲੋਕ ਨੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਝੂਠ ਬੋਲ ਰਹੇ ਨੇ ਔਰ ਮਗਰਮੱਛ ਦੇ ਹੰਝੂ ਬਹਾ ਰਹੇ ਨੇ। ਕਿਉਂਕਿ ਜਿਵੇਂ ਇਹਨਾਂ ਨੇ ਉਸ ਸਮੇਂ ਕਾਂਗਰਸ ਦੇ ਰਾਜ ਦੇ ਵਿੱਚ ਧੱਕਾ ਕੀਤਾ, ਚਾਹੇ ਉਹ ਨਗਰ ਕੌਂਸਲ ਦੀਆਂ ਚੋਣਾਂ ਸੀ, ਚਾਹੇ ਉਹ ਗ੍ਰਾਮ ਪੰਚਾਇਤਾਂ ਦੀਆਂ ਚੋਣਾਂ ਸੀ, ਚਾਹੇ ਉਹ ਬਲਾਕ ਸੰਮਤੀ ਦੀਆਂ ਚੋਣਾਂ ਸੀ, ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਸੀ, ਚਾਹੇ ਕੋਆਪਰੇਟਿਵ ਸੁਸਾਇਟੀਆਂ ਦੀਆਂ ਚੋਣਾਂ ਸੀ, ਇਹ ਚੋਣਾਂ ਦੇ ਵਿੱਚ ਵਿਰੋਧੀਆਂ ਦੇ ਕਾਗਜ਼ ਰੱਦ ਵੀ ਕਰਦੇ ਰਹੇ। ਔਰ ਪੰਜਾਬ ਦੇ ਵਿੱਚ ਇੱਕੋ ਇੱਕ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ, ਜਿਹਦੇ ਵਿੱਚ ਚਾਰ ਜ਼ੋਨ ਜ਼ਿਲ੍ਹਾ ਪ੍ਰੀਸ਼ਦ ਦੇ ਚਾਰੇ ਜ਼ੋਨਾਂ ਦੇ ਵਿਰੋਧੀਆਂ ਦੇ ਕਾਗਜ਼ ਰੱਦ ਕਰਕੇ ਆਪਣੇ ਉਮੀਦਵਾਰਾਂ ਨੂੰ ਜੇਤੂ ਕਰਾਰ ਦਵਾਇਆ। ਸੋ ਮੈਂ ਸਮਝਦਾ ਜਦੋਂ ਐਸੇ ਲੋਕ ਜਿਨ੍ਹਾਂ ਨੇ ਉਸ ਸਮੇਂ ਲੋਕਾਂ ਦਾ ਜਿਹੜਾ ਵੋਟ ਪਾਉਣਾ ਸਾਡਾ ਲੋਕਤੰਤਰਿਕ ਅਧਿਕਾਰ ਹੈ, ਉਹ ਅਧਿਕਾਰ ਧੱਕੇਸ਼ਾਹੀ ਕਰਕੇ ਖੋਹਿਆ, ਅੱਜ ਉਹੀ ਲੋਕ ਵੋਟਾਂ ਲਈ ਜਿਹੜੇ ਵੋਟਾਂ ਦੇ ਅਧਿਕਾਰ ਲਈ ਰੌਲਾ ਪਾਉਣ, ਮੈਂ ਸਮਝਦਾ ਇਹ ਟੋਟਲੀ ਗੁੰਮਰਾਹ ਕਰਨ ਵਾਲੀਆਂ ਗੱਲਾਂ ਨੇ। ਸੋ ਜਿਵੇਂ ਪਾਟੋ ਧਾੜ ਵੋਟਾਂ ਦੇ ਵਿੱਚ ਉਸ ਸਮੇਂ ਕੀਤੀ, ਇੱਕ ਇੱਕ ਪਰਿਵਾਰਾਂ ਦੀਆਂ ਤਿੰਨ ਤਿੰਨ ਵਾਰਡਾਂ ਦੇ ਵਿੱਚ ਵੋਟਾਂ, ਇੱਕ ਇੱਕ ਪਰਿਵਾਰ ਦੀਆਂ ਤਿੰਨ ਚਾਰ ਚਾਰ ਜਿਹੜੀ ਵਾਰਡ ਛੱਡ ਕੇ ਵੋਟਾਂ, ਔਰ ਸਾਰੀਆਂ ਕਈ ਪਰਿਵਾਰਾਂ ਦੀਆਂ ਵੋਟਾਂ ਬਿਲਕੁਲ ਇਹ ਜਿਹੜੀਆਂ ਲਿਸਟਾਂ ਦੇ ਵਿੱਚੋਂ ਖਤਮ ਕਰਤੀਆਂ। ਸੋ ਅੱਜ ਮੈਂ ਸਮਝਦਾ ਇਹ ਜਿਹੜਾ ਬਹੁਤ ਵੱਡਾ ਉਸ ਸਮੇਂ ਦਾ ਧੱਕਾ ਹੋਇਆ। ਅੱਜ ਅਸੀਂ ਮੰਗ ਕਰਦੇ ਹਾਂ ਚੋਣ ਕਮਿਸ਼ਨ ਕਮ ਡਿਪਟੀ ਕਮਿਸ਼ਨਰ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵੀ ਜਿਹੜੀਆਂ ਪਿਛਲੇ ਸਮੇਂ ਵੋਟਾਂ ਲਿਸਟਾਂ ਦੇ ਵਿੱਚੋਂ ਗਾਇਬ ਕੀਤੀਆਂ ਗਈਆਂ ਜਾਂ ਦੂਜੇ ਦੂਜੇ ਵਾਰਡਾਂ ਦੇ ਵਿੱਚ ਪਾਈਆਂ ਗਈਆਂ, ਉਹ ਸਾਰੀਆਂ ਵੋਟਾਂ ਨੂੰ ਠੀਕ ਕੀਤਾ ਜਾਵੇ ਤਾਂ ਕਿ ਜਿਹੜੇ ਲੋਕ ਸਰਹੰਦ ਸ਼ਹਿਰ ਦੇ ਵਸਿੰਦੇ ਨੇ ਉਹਨਾਂ ਨੂੰ ਵੋਟ ਪਾਉਣ ਦਾ ਜਿਹੜਾ ਅਧਿਕਾਰ ਹੈ ਉਹ ਆਉਣ ਵਾਲੇ ਸਮੇਂ 'ਚ ਮਿਲ ਸਕੇ, ਇਹ ਸਾਡੀ ਮੰਗ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।